ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਆਪਣੇ ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਔਰ ਮੈਂ ਇਹ ਕਾਮਨਾ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਆਪਣੇ ਕੰਮ ਕਾਜਾਂ 'ਚ ਤੁਸੀਂ ਕਾਮਯਾਬ ਹੋਵੋਗੇ ਔਰ ਤੁਹਾਡੀ ਕਾਮਯਾਬੀ ਦੀ ਮੈਂ ਕਾਮਨਾ ਕਰਦੀ ਹਾਂ। ਅੱਜ ਜਿਹੜੀ ਮੈਂ ਵੀਡੀਓ ਬਣਾ ਰਹੀ ਹਾਂ, ਇਹ ਮੇਰੀ ਵੀਡੀਓ ਹੈ, ਬਹੁਤ ਹੀ ਮੈਨੂੰ ਬੁਰਾ ਲੱਗਿਆ ਉਸ ਚੀਜ਼ ਦਾ ਕਿ ਮੈਂ ਆਪਣੀ ਵੀਡੀਓ ਬਣਾਉਂਦੀ ਹਾਂ ਔਰ ਮੇਰੇ ਵਰਗੇ ਇੱਦਾਂ ਦੇ ਬਹੁਤ ਸਾਰੇ ਲੋਕ ਨੇ ਜੋ ਆਪਣੇ ਵਿਊਜ਼, ਆਪਣੀ ਥਿੰਕਿੰਗ, ਆਪਣੀ ਸੋਚ YouTube 'ਤੇ ਸ਼ੇਅਰ ਕਰਦੇ ਨੇ। ਤਾਂ ਕੁਝ ਚੈਨਲ ਜਿਨ੍ਹਾਂ ਦੇ ਸਬਸਕ੍ਰਾਈਬਰ ਇੰਨੇ ਜ਼ਿਆਦਾ ਨੇ, ਕਾਫੀ ਵੱਡੇ ਚੈਨਲ ਨੇ, ਕਾਫੀ ਪੁਰਾਣੇ ਚੈਨਲ ਨੇ, ਪਰ ਮੈਨੂੰ ਬਹੁਤ ਹੀ ਸ਼ਰਮ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਉਹ ਸਾਰੇ ਹੀ ਵੱਡੇ ਵੱਡੇ ਚੈਨਲ, ਚਾਹੇ ਉਹ ਸਨ ਟੀਵੀ ਹੋਏ ਜਾਂ ਦੇਸੀ ਖਬਰਾਂ ਹੋਣ ਜਾਂ ਕੋਈ ਹੋਰ ਵੀ ਹੋਏ, ਇੱਦਾਂ ਦੇ ਪੰਜਾਬੀ ਚੈਨਲ ਜੋ ਨਿਊਜ਼ ਦੇ ਟਾਈਪ 'ਤੇ ਚੱਲ ਰਹੇ ਨੇ, ਉਹਨਾਂ ਦਾ ਇੱਕ ਪ੍ਰੋਫੈਸ਼ਨ ਬਣ ਗਿਆ ਹੈ ਕਿ ਇੱਦਾਂ ਦੇ ਨਵੇਂ ਲੋਕ ਜੋ YouTube 'ਤੇ ਆਪਣੀ ਵੀਡੀਓ ਬਣਾ ਕੇ ਪਾ ਰਹੇ ਨੇ, ਉਹਨਾਂ ਦੇ ਵੀਡੀਓਜ਼ ਨੂੰ ਰੀ ਡਾਊਨਲੋਡ ਕਰਕੇ ਉਹ ਆਪਣੇ ਚੈਨਲਾਂ 'ਤੇ ਟਾਈਟਲ ਚੇਂਜ ਕਰਕੇ ਔਰ ਅੱਗੇ ਥੋੜ੍ਹੇ ਜਿਹੇ ਫੋਟੋਗ੍ਰਾਫਸ ਪਾ ਕੇ ਜੋ ਹੈ ਅਪਲੋਡ ਕਰਦੇ ਨੇ। ਤਾਂ ਮੈਂ ਉਹ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਦ ਅਸੀਂ ਮਿਹਨਤ ਕਰਦੇ ਹਾਂ, ਸਾਡੀ ਸੋਚ ਹੈ, ਅਸੀਂ ਆਪਣੀ ਸੋਚ ਨੂੰ ਕਿਸੇ ਸਰਕਮਸਟੈਂਸਸ ਦੇ ਹਿਸਾਬ ਨਾਲ, ਕਿਸੇ ਚੀਜ਼ ਨੂੰ ਦੇਖ ਕੇ, ਜੱਜ ਕਰਕੇ ਉਸ ਇੱਕ ਸਰਕਮਸਟੈਂਸਸ ਨੂੰ ਅਸੀਂ ਰਿਕਾਰਡ ਕਰਦੇ ਹਾਂ, ਤਾਂ ਫਿਰ ਤੁਹਾਡਾ ਕੀ ਹੱਕ ਬਣਦਾ ਹੈ, ਕੀ ਰਾਈਟ ਹੈ ਕਿ ਤੁਸੀਂ ਦੂਸਰੇ ਦੇ ਵੀਡੀਓ ਨੂੰ, ਦੂਸਰੇ ਦੀ ਸੋਚ ਨੂੰ ਚੋਰੀ ਕਰਕੇ ਆਪਣੇ ਚੈਨਲਾਂ 'ਤੇ ਚਲਾਓ, ਉਹ ਵੀ ਤੋੜ ਮਰੋੜ ਕਰਕੇ ਔਰ ਉਹਦੇ ਵਿੱਚ ਇੱਦਾਂ ਦੀਆਂ ਗਲਤ ਚੀਜ਼ਾਂ ਐਡ ਕਰਕੇ ਜੋ ਕਿ ਸਾਡੇ ਦਿਮਾਗ ਦੇ ਵਿੱਚ ਵੀ ਨਹੀਂ ਹੁੰਦੀਆਂ। ਰੀਸੈਂਟਲੀ ਮੈਂ ਗੁਰਦੁਆਰਾ ਦੁਬਈ 'ਤੇ ਇੱਕ ਵੀਡੀਓ ਪਾਈ ਸੀ ਔਰ ਮੇਰੇ ਚੈਨਲ ਤੋਂ ਹੀ ਸਨ ਨਿਊਜ਼ ਵਾਲਿਆਂ ਨੇ, ਸਨ ਟੀਵੀ ਵਾਲਿਆਂ ਨੇ ਮੇਰੀ ਵੀਡੀਓ ਚੋਰੀ ਕੀਤੀ ਔਰ ਉਹਦੇ ਬਾਅਦ 'ਚ ਉਹਦੇ ਅੱਗੇ ਜਿਹੜਾ ਹੈ ਉਹਨਾਂ ਨੇ ਇੱਦਾਂ ਦੀ ਪਿਕਚਰ ਪਾਈ ਕਿ ਉਹ ਜਿਹੜੀ ਹੈ ਪੂਰੀ ਮੇਰੀ ਜੋ ਸੋਚ ਸੀ, ਜੋ ਮੇਰਾ ਮੈਸੇਜ ਸੀ, ਜੋ ਮੈਂ ਆਪਣੇ ਵਿਊਅਰਸ ਨੂੰ ਦੇਣਾ ਚਾਹੁੰਦੀ ਸੀ, ਤਾਂ ਉਹ ਪੂਰਾ ਮੈਸੇਜ ਹੀ ਬਦਲ ਗਿਆ। ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਕੀ ਹੱਕ ਬਣਦਾ ਹੈ ਕਿ ਪਾਇਰੇਸੀ ਇੱਕ ਆਲਰੇਡੀ ਇਲੀਗਲ ਹੈ ਔਰ ਇਹ ਕ੍ਰਾਈਮ ਹੈ, ਕਿਸੇ ਦੀ ਕ੍ਰੀਏਸ਼ਨ ਨੂੰ ਚੋਰੀ ਕਰਕੇ ਉਹਨੂੰ ਤੋੜ ਮਰੋੜ ਕੇ ਉਹਦੀ ਜਿਹੜੀ ਹੈ ਤੁਸੀਂ ਪੂਰੀ ਸੋਚ ਬਦਲ ਦਿੰਦੇ ਹੋ। ਮੈਂ ਦੁਬਈ ਗੁਰਦੁਆਰੇ ਦੇ ਵਿੱਚ ਵਿਜ਼ਿਟ ਕੀਤੀ ਸੀ ਤਾਂ ਉਸ ਟਾਈਮ ਦਾ ਜੋ ਮਾਹੌਲ ਸੀ ਮੈਂ ਉਹਨੂੰ ਡਿਸਕ੍ਰਾਈਬ ਕੀਤਾ ਸੀ ਕਿ ਇੰਨਾ ਅੱਛਾ ਮਾਹੌਲ ਸੀ, ਇੰਨਾ ਭਾਈਚਾਰਾ ਸੀ, ਤਾਂ ਤੁਸੀਂ ਵਿੱਚ ਡਾਈਨਿੰਗ ਦੀ ਪਾਰਟੀ ਦੀ ਜਿਹੜੀ ਇਹ ਵੀਡੀਓ ਉਹ ਪਾਤੀ ਔਰ ਮੇਰੀ ਜਿਹੜੀ ਸੋਚ ਸੀ, ਮੇਰੀ ਇੱਕ ਉਹ ਮੈਸੇਜ ਸੀ ਹਿਊਮੈਨਿਟੀ ਦਾ ਔਰ ਆਪਸੀ ਭਾਈਚਾਰੇ ਦਾ, ਜੋ ਕਿ ਗੁਰਦੁਆਰੇ ਦੇ ਵਿੱਚ ਅਗਰ ਕੋਈ ਆਦਮੀ ਵਰਤ ਰੱਖਦਾ ਹੈ ਉਹ ਸਾਡੇ ਧਰਮ ਦੇ ਖਿਲਾਫ ਹੈ, ਪਰ ਉਹਨਾਂ ਦੇ ਧਰਮ ਦੇ ਖਿਲਾਫ ਨਹੀਂ ਹੈ। ਕੋਈ ਵੀ ਦੋਸਤ, ਕੋਈ ਵੀ ਸਾਡੇ ਧਰਮ ਨੂੰ ਰਿਸਪੈਕਟ ਕਰਨ ਵਾਲਾ ਆਦਮੀ ਅਗਰ ਸਾਡੇ ਧਰਮ ਦੇ ਵਿੱਚ ਆ ਕੇ, ਗੁਰਦੁਆਰੇ ਦੇ ਵਿੱਚ ਆ ਕੇ ਸਜਦਾ ਕਰਦਾ ਹੈ ਔਰ ਆਪਣਾ ਅਗਰ ਰੋਜ਼ਾ ਉੱਥੇ ਖੋਲ੍ਹਦਾ ਹੈ, ਤਾਂ ਉਹ ਉਹਨਾਂ ਦੇ ਧਰਮ ਦਾ ਵਿਸ਼ਵਾਸ ਹੈ, ਪਲੱਸ ਉਹਨਾਂ ਦੇ ਜੇ ਵਿਸ਼ਵਾਸ ਦੀ ਸਾਡੇ ਧਰਮ ਦੇ ਪ੍ਰਤੀ ਜੋ ਇੱਕ ਰਿਸਪੈਕਟ ਹੈ ਉਹ ਦਰਸਾਉਂਦਾ ਹੈ। ਦੁਬਈ ਦੇ ਵਿੱਚ ਇੰਨੇ ਜ਼ਿਆਦਾ ਪੰਜਾਬੀ ਲੋਕ ਕੰਮ ਕਰਦੇ ਨੇ, ਜਿੰਨੀ ਵੀ ਡਰਾਈਵਿੰਗ ਹੈ ਉਹ ਮੈਕਸੀਮਮ ਲੋਕ ਪੰਜਾਬ ਤੋਂ ਨੇ। ਹੋਟਲ ਇੰਡਸਟਰੀ ਦੇ ਵਿੱਚ, ਸਿਕਿਉਰਿਟੀ ਦੇ ਵਿੱਚ, ਕਲੀਨਿੰਗ ਦੇ ਵਿੱਚ, ਕੰਸਟਰਕਸ਼ਨ ਦੇ ਵਿੱਚ ਮੈਕਸਿਮਮ ਪੰਜਾਬ ਤੋਂ ਲੋਕ ਜਿਹੜੇ ਨੇ ਕੰਮ ਕਰ ਰਹੇ ਨੇ। ਅਗਰ ਉੱਥੇ ਦੇ ਸ਼ੇਖ ਨੇ ਜਾਂ ਉੱਥੇ ਦੀ ਗਵਰਨਮੈਂਟ ਹੈ, ਉਹ ਗੁਰਦੁਆਰੇ ਨੂੰ ਸਪੋਰਟ ਕਰਦੀ ਹੈ ਔਰ ਗੁਰਦੁਆਰੇ ਦੇ ਵਿੱਚ, ਕਿਉਂਕਿ ਉਹਨਾਂ ਦੇ ਕੰਟਰੀ ਨੂੰ ਬਣਾਉਣ ਲਈ, ਉਹਨਾਂ ਦੀ ਕੰਟਰੀ ਦੇ ਡਿਵੈਲਪਮੈਂਟ ਲਈ ਪੰਜਾਬ ਦੇ ਲੇਬਰਸ ਦਾ, ਸਕਿੱਲ ਵਰਕਰਸ ਦਾ ਔਰ ਉਹ ਪੰਜਾਬ ਦੇ ਲੋਕਾਂ ਦੀ ਸਰਵਿਸਿਜ਼ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਉਹਨਾਂ ਲਈ ਉਹ ਇੱਕ ਰਿਸਪੈਕਟ ਹੈ ਕਿ ਉਹਨਾਂ ਨੇ ਗੁਰਦੁਆਰੇ ਦੀ ਜਗ੍ਹਾ ਡੋਨੇਟ ਕੀਤੀ ਔਰ ਗੁਰਦੁਆਰੇ ਦਾ ਮੇਨਟੇਨੈਂਸ ਕਰਦੇ ਨੇ ਜਾਂ ਗੁਰਦੁਆਰੇ ਦੀ ਇੱਜ਼ਤ ਕਰਦੇ ਨੇ, ਤਾਂ ਉਹ ਸਾਡੀ ਵੀ ਇੱਜ਼ਤ ਹੈ। ਤਾਂ ਉਹ ਚੀਜ਼ ਨੂੰ ਇੰਨਾ ਤੋੜ ਮਰੋੜ ਕੇ ਸਾਬਿਤ ਉਹਦੇ 'ਚ ਉਹਨਾਂ ਨੇ ਸਨ ਟੀਵੀ ਵਾਲਿਆਂ ਨੇ ਦਿਖਾਇਆ ਕਿ ਮੈਨੂੰ ਖੁਦ ਬੁਰਾ ਲੱਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਆਦਮੀ ਨੇ ਇੱਕ ਤਾਂ ਚੋਰੀ ਕਰਨਾ ਗੁਨਾਹ ਹੈ, ਕਿਉਂਕਿ ਉਹ ਇੱਕ ਪਾਇਰੇਸੀ ਹੈ ਔਰ ਇੱਕ ਜਿਹੜਾ ਹੈ ਕਾਪੀਰਾਈਟ ਲਾਇਸੈਂਸ ਦੇ ਅੰਡਰ ਆਂਦਾ ਹੈ ਔਰ ਉਹਦੇ ਲਈ ਤੁਹਾਡੇ ਚੈਨਲ ਬੈਨ ਵੀ ਹੋ ਸਕਦੇ ਨੇ, ਕਿਉਂਕਿ ਅਗਰ ਤੁਸੀਂ ਇੱਕ ਵਾਰ, ਦੋ ਵਾਰ ਜਾਂ ਥਰਡ ਵਾਰ ਜਦ ਤੁਸੀਂ ਕਾਪੀ ਕਰਕੇ ਕਿਸੇ ਦੀ ਚੀਜ਼ ਨੂੰ, ਕਿਸੇ ਦੀ ਕ੍ਰੀਏਸ਼ਨ ਨੂੰ ਤੋੜ ਮਰੋੜ ਕੇ ਦਿਖਾਉਂਦੇ ਹੋ, ਇੱਕ ਤਾਂ ਸਾਡੀ ਰੈਪੂਟੇਸ਼ਨ ਖਰਾਬ ਹੁੰਦੀ ਹੈ। ਅਸੀਂ ਕੁਝ ਹੋਰ ਬੋਲਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਉਹਨੂੰ ਆਪਣੇ ਹਿਸਾਬ ਨਾਲ ਆਪਣੀ ਪਬਲਿਸਿਟੀ ਲਈ ਯੂਜ਼ ਕਰਦੇ ਹੋ ਉਸ ਚੀਜ਼ ਨੂੰ, ਔਰ ਉਹਦੇ ਬਾਅਦ 'ਚ ਜੋ ਸਾਡੀ ਰੀਅਲ ਇਮੇਜ ਹੁੰਦੀ ਹੈ, ਜੋ ਅਸੀਂ ਬੋਲਣਾ ਚਾਹੁੰਦੇ ਹਾਂ, ਜੋ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ, ਉਹ ਮੈਸੇਜ ਗਲਤ ਪਬਲਿਕ ਤੱਕ ਜਾਂਦਾ ਹੈ। ਉਹਨੂੰ ਤੁਸੀਂ ਇਸ ਹਿਸਾਬ ਨਾਲ ਪ੍ਰੈਜ਼ੈਂਟ ਕਰਦੇ ਹੋ ਕਿ ਅਗਰ ਕੋਈ ਤੁਸੀਂ, ਠੀਕ ਹੈ ਕਿ ਅਗਰ ਤੁਸੀਂ ਕੋਈ ਕ੍ਰੀਏਸ਼ਨ ਲੈਣੀ ਹੈ ਕਿਸੇ ਦੀ, ਤਾਂ ਉਹਨੂੰ ਚੋਰੀ ਕਰਨ ਦੀ ਕੀ ਜ਼ਰੂਰਤ ਹੈ? ਤੁਸੀਂ ਅਗਲੇ ਬੰਦੇ ਨਾਲ ਗੱਲ ਕਰ ਸਕਦੇ ਹੋ ਕਿ ਮੈਂ ਆਪਣੇ ਚੈਨਲ ਦੇ ਵਿੱਚ ਤੁਹਾਡੀ ਇਹ ਵੀਡੀਓ ਪਾਉਣਾ ਚਾਹੁੰਦਾ। ਤੁਸੀਂ ਉਹਦੀ ਪਰਮਿਸ਼ਨ ਲਓ, ਬਕਾਇਦਾ ਪਰਮਿਸ਼ਨ ਲੈ ਕੇ ਤੁਸੀਂ ਉਹਦੀ ਵੀਡੀਓ ਹੈ, ਤੁਸੀਂ ਉਹਦੀ ਕ੍ਰੀਏਸ਼ਨ ਹੈ, ਉਹਨੂੰ ਯੂਜ਼ ਕਰੋ, ਉਹਦਾ ਨਾਮ ਯੂਜ਼ ਕਰੋ, ਤਾਂ ਕਿ ਅਗਰ ਕੋਈ ਅੱਛੇ ਕਮੈਂਟ ਆਉਂਦੇ ਨੇ ਤਾਂ ਸਾਨੂੰ ਉਹਦਾ ਐਪਰੀਸੀਏਸ਼ਨ ਮਿਲੇ, ਕੋਈ ਖਰਾਬ ਕਮੈਂਟ ਦਿੰਦਾ ਹੈ ਤਾਂ ਅਸੀਂ ਆਪਣੇ ਆਪ ਨੂੰ ਸੁਧਾਰ ਸਕੀਏ। ਔਰ ਸਾਡੀ ਹੀ ਸੋਚ ਨੂੰ ਤੁਸੀਂ ਇੰਨਾ ਬਦਲ ਕੇ ਪ੍ਰੈਜ਼ੈਂਟ ਕਰਦੇ ਹੋ ਕਿ ਅਗਲੇ ਜਿਹੜੇ ਔਰ ਜੋ ਬੈਡ ਕਮੈਂਟ ਦਿੰਦੇ ਨੇ, ਮੈਂ ਦੇਖਿਆ ਹੈ ਕਿ ਕਈ ਲੋਕ ਸਿਰਫ ਗਾਲਾਂ ਕੱਢਦੇ ਨੇ। ਕਈ ਆਦਮੀਆਂ ਨੂੰ ਗਾਲਾਂ ਕੱਢਣ ਦੇ ਇੰਨੇ ਜ਼ਿਆਦਾ ਚਸਕੇ ਨੇ ਕਿ ਉਹ ਬਹੁਤ ਹੀ ਵੱਡੀ ਸ਼ਾਨ ਸਮਝਦੇ ਨੇ ਔਰਤ ਨੂੰ ਗਾਲ ਕੱਢਣਾ। ਤਾਂ ਮੈਂ ਉਹ ਆਦਮੀ ਜਿਨ੍ਹਾਂ ਨੇ ਸਨ ਟੀਵੀ ਦੇ ਵਿੱਚ ਦੁਬਈ ਗੁਰਦੁਆਰੇ ਦੀ ਜਿਹੜੀ ਵੀਡੀਓ ਹੈ ਉਹਦੇ ਤੇ ਬੈਡ ਕਮੈਂਟ ਕੀਤੇ ਨੇ, ਬਿਨਾਂ ਸੋਚੇ ਸਮਝੇ, ਬਿਨਾਂ ਸੁਣੇ ਹੋਏ ਪੂਰੀ ਵੀਡੀਓ। ਤਾਂ ਤੁਸੀਂ ਅਗਰ ਕਿਸੇ ਔਰਤ ਨੂੰ ਇਹ ਕਹਿੰਦੇ ਹੋ ਕਿ ਮੁਸਲਮਾਨ ਤੁਹਾਡੇ ਪਿਓ ਨੇ, ਮੈਂ ਤਾਂ ਹਿੰਦੀ ਵੀ ਬੋਲਦੀ ਹਾਂ, ਮੈਂ ਇੰਗਲਿਸ਼ ਵੀ ਬੋਲਦੀ ਹਾਂ, ਪੰਜਾਬੀ ਬੋਲਦੀ ਹਾਂ, ਮੈਂ ਸਾਊਥ ਇੰਡੀਆ ਦੇ ਸਾਰੇ ਲੈਂਗੁਏਜ ਬੋਲਦੀ ਹਾਂ, ਤਾਂ ਇਹਦਾ ਮਤਲਬ ਹੈ ਕਿ ਮੇਰਾ ਕਿਹੜਾ ਧਰਮ ਹੈ? ਮੈਂ ਮੁਸਲਮਾਨ, ਇਸਲਾਮ ਧਰਮ ਦੀ ਇੱਜ਼ਤ ਕਰਦੀ ਹਾਂ ਤਾਂ ਮੈਂ ਮੁਸਲਮਾਨ ਹਾਂ। ਅਗਰ ਮੈਂ ਸਿੱਖ ਧਰਮ ਦੀ ਇੱਜ਼ਤ ਕਰਦੀ ਹਾਂ ਤਾਂ ਤੁਸੀਂ ਕਹਿੰਦੇ ਹੋ ਆਰਐਸਐਸ ਦੀ ਹੈ। ਅਜੇ ਤਾਂ ਮੈਨੂੰ ਆਰਐਸਐਸ ਦਾ ਪਤਾ ਨਹੀਂ ਹੈ, ਮਤਲਬ ਵੀ ਪਤਾ ਨਹੀਂ ਹੈ ਔਰ ਮੈਂ ਉਹਦੇ 'ਚ ਕੁਝ ਜਾਣਦੀ ਵੀ ਨਹੀਂ ਹਾਂ। ਤਾਂ ਅਗਰ ਮੈਂ ਹਿੰਦੀ ਬੋਲਦੀ ਹਾਂ ਤਾਂ ਤੁਸੀਂ ਕਹਿੰਦੇ ਹੋ ਕਿ ਹਿੰਦੂ ਹੈ, ਬਾਹਮਣੀ ਹੈ, ਪੰਡਤੈਣ ਹੈ। ਔਰ ਅਗਰ ਮੈਂ ਇੰਗਲਿਸ਼ ਬੋਲਦੀ ਹਾਂ ਤਾਂ ਤੁਸੀਂ ਸੋਚਦੇ ਹੋ ਕਿ ਮੈਂ ਆਪਣੀ ਇੰਗਲਿਸ਼ ਝਾੜ ਰਹੀ ਹਾਂ, ਤੁਹਾਨੂੰ ਸਮਝ ਨਹੀਂ ਆਉਂਦੀ। ਤਾਂ ਇਹ ਚੀਜ਼ ਮੈਨੂੰ ਦੱਸੋ ਕਿ ਇਹ ਸਾਰੀਆਂ ਹਰਕਤਾਂ ਤੁਸੀਂ ਕਦੋਂ ਬੰਦ ਕਰੋਗੇ? ਔਰ ਜਿਹੜੇ ਲੋਕ ਔਰਤ ਨੂੰ ਗਾਲ ਕੱਢਦੇ ਨੇ, ਔਰਤ ਨੂੰ ਸਿਰਫ ਇੱਕ ਯੂਜ਼ ਕਰਨ ਦਾ, ਐਂਟਰਟੇਨਮੈਂਟ ਕਰਨ ਦਾ ਜਰੀਆ ਸਮਝਦੇ ਨੇ, ਮੈਂ ਉਹਨਾਂ ਕੋਲੋਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਗਾਲਾਂ ਕੱਢਣ ਤੋਂ ਇਲਾਵਾ ਹੋਰ ਕੀ ਕਰ ਸਕਦੇ ਹੋ? ਤੁਸੀਂ ਔਰਤ ਨੂੰ ਗੰਦੀਆਂ ਗਾਲਾਂ ਕੱਢ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਹੋ, ਵਰਡਿੰਗ ਇੰਨੀ ਖਰਾਬ, ਵਲਗਰ ਲੈਂਗੁਏਜ ਤੁਸੀਂ ਯੂਜ਼ ਕਰਦੇ ਹੋ, ਐਬਿਊਜ਼ਿਵ ਲੈਂਗੁਏਜ ਤੁਸੀਂ ਯੂਜ਼ ਕਰਦੇ ਹੋ, ਤਾਂ ਉਹਦਾ ਕੀ ਮਤਲਬ ਹੈ? ਤੁਸੀਂ ਕੀ ਕਰ ਸਕਦੇ ਹੋ? ਗਾਲਾਂ ਕੱਢਣ ਤੋਂ ਇਲਾਵਾ ਹੋਰ ਵੀ ਕੁਝ ਹੈ ਜੋ ਤੁਸੀਂ ਕਰ ਸਕਦੇ ਹੋ? ਤੁਸੀਂ ਗੰਦੀਆਂ ਗਾਲਾਂ ਕੱਢ ਕੇ ਕਿਹਨੂੰ ਚੁੱਪ ਕਰਾ ਰਹੇ ਹੋ? ਅੱਜ ਦੀ ਔਰਤ ਜਿਹੜੀ ਹੈ ਘਰ ਦੇ ਵਿੱਚ ਚੂੜੀਆਂ ਪਾ ਕੇ ਨਹੀਂ ਬੈਠੀ ਹੋਈ, ਅੱਜ ਦੀ ਔਰਤ ਆਦਮੀਆਂ ਦੇ ਬਰਾਬਰ ਕੰਧੇ ਨਾਲ ਕੰਧਾ ਜੋੜ ਕੇ ਸੜਕ ਦੇ ਉੱਤੇ, ਆਫਿਸਾਂ ਦੇ ਵਿੱਚ, ਹਰ ਜਗ੍ਹਾ ਤੇ ਕੰਮ ਕਰਦੀ ਹੈ। ਤਾਂ ਤੁਸੀਂ ਕੀ ਕੀ ਜਤਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਹਾਡੀਆਂ ਗਾਲਾਂ ਸੁਣ ਕੇ ਔਰਤਾਂ ਚੁੱਪ ਹੋ ਜਾਣਗੀਆਂ? ਤਾਂ ਤੁਸੀਂ ਉਹਨਾਂ ਨੂੰ ਗਾਲਾਂ ਕਿਉਂ ਨਹੀਂ ਕੱਢਦੇ ਜਿਹੜੇ ਚੋਰੀ ਕਰਕੇ, ਜਿਹੜੇ ਨੇ ਆਪਣੇ ਤੋੜ ਮਰੋੜ ਕਰਕੇ ਜਿਹੜੀ ਸਾਡੀ ਸੋਚ ਨੂੰ ਗਲਤ ਸੋਚ ਪ੍ਰੈਜ਼ੈਂਟ ਕਰਦੇ ਨੇ? ਉਹਨਾਂ ਨੂੰ ਇਹ ਮੈਸੇਜ ਦਾ ਵੀ, ਚੋਰਾਂ ਨੂੰ ਤਾਂ ਇਹ ਪਤਾ ਵੀ ਨਹੀਂ ਹੁੰਦਾ ਕਿ ਇਹ ਮੈਸੇਜ ਕਿਸ ਚੀਜ਼ ਲਈ ਦਿੱਤਾ ਜਾ ਰਿਹਾ ਔਰ ਇਹਦਾ ਮਕਸਦ ਕੀ ਹੈ ਔਰ ਅਸੀਂ ਇਹਨੂੰ ਕੀ ਕਰੀਏ। ਉਹਨਾਂ ਨੂੰ ਸਿਰਫ ਪਬਲਿਸਿਟੀ ਚਾਹੀਦੀ ਹੁੰਦੀ ਹੈ। ਹੁਣ ਰਿਪੋਰਟ ਹੋਈ ਹੈ ਕਿਉਂਕਿ YouTube form ਦੇ ਵਿੱਚ ਰਿਪੋਰਟ ਕੀਤੀ ਹੈ ਤਾਂ ਉਹ ਵੀਡੀਓ ਡਿਲੀਟ ਕਰਵਾਈ ਹੈ ਉਹਨਾਂ ਕੋਲੋਂ, ਪਰ ਜੋ ਥੱਲੇ ਕਮੈਂਟ ਹੋਏ ਨੇ ਤਾਂ ਮੈਂ ਉਹ ਚੈਨਲ ਚੋਰੀ ਕਰਨ ਵਾਲੇ ਜਿਹੜੇ ਸਬਸਕ੍ਰਾਈਬਰ ਨੇ ਉਹਨਾਂ ਕੋਲੋਂ ਵੀ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਚੋਰੀ ਕਰਕੇ ਕਿਸੇ ਦੀ ਸੋਚ ਨੂੰ ਤੋੜ ਮਰੋੜ ਕੇ ਬਿਆਨ ਕਰਨ ਦਾ ਕੀ ਹੱਕ ਬਣਦਾ ਹੈ? ਅਗਰ ਤੁਹਾਨੂੰ ਕੋਈ ਵੀਡੀਓ ਪਸੰਦ ਹੈ, ਤੁਸੀਂ ਪਰਮਿਸ਼ਨ ਲੈ ਕੇ ਉਹ ਵੀਡੀਓ ਨੂੰ ਯੂਜ਼ ਕਰੋ, ਬਕਾਇਦਾ ਨਾਮ ਯੂਜ਼ ਕਰੋ ਤਾਂ ਕਿ ਬੰਦੇ ਨੂੰ ਵੀ ਪਤਾ ਹੋਏ ਕਿ ਸਾਡੀ ਵੀਡੀਓ ਕਿੱਥੇ ਚੱਲ ਰਹੀ ਹੈ। ਤਾਂ ਇਹ ਕਿਸ ਕਿਸ ਹਿਸਾਬ ਨਾਲ ਉਹਨੂੰ ਤੁਸੀਂ ਯੂਜ਼ ਕਰ ਰਹੇ ਹੋ? ਤਾਂ ਮੈਂ ਤੁਹਾਨੂੰ ਰਿਕੁਐਸਟ ਤਾਂ ਕਰਨਾ ਨਹੀਂ ਚਾਹੁੰਦੀ, ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਬਹੁਤ ਗੰਦੀਆਂ ਗਾਲਾਂ ਕੱਢਦੇ ਨੇ, ਉਹ ਗੰਦੀਆਂ ਗਾਲਾਂ ਕੱਢਣ ਵਾਲਿਆਂ ਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਕਿ ਅਗਰ ਆਦਮੀ ਗਾਲਾਂ ਕੱਢਦੇ ਨੇ ਤਾਂ ਔਰਤਾਂ ਨੂੰ ਵੀ ਬਹੁਤ ਗਾਲਾਂ ਕੱਢਣੀਆਂ ਆਉਂਦੀਆਂ ਨੇ ਤੇ ਔਰਤਾਂ ਨੂੰ ਗਾਲਾਂ ਦੇ ਜਵਾਬ ਵੀ ਦੇਣੇ ਆਉਂਦੇ ਨੇ। ਇੱਦਾਂ ਦੀ ਇਹ ਗੱਲ ਨਹੀਂ ਹੈ ਕਿ ਤੁਸੀਂ ਗੰਦ ਬੋਲੋਗੇ ਔਰ ਔਰਤ ਚੁੱਪਚਾਪ ਬੈਠ ਜਾਏਗੀ। ਤੁਹਾਨੂੰ ਅਸੀਂ ਬਲੌਕ ਵੀ ਕਰ ਦਾਂਗੇ, ਸਭ ਕੁਝ ਕਰ ਦਾਂਗੇ, ਹਰ ਚੀਜ਼। ਅੱਜ ਕੱਲ੍ਹ ਸਾਈਬਰ ਕ੍ਰਾਈਮ ਹੈ ਔਰ ਉਹਦੇ 'ਚ ਲਾਅ ਵੀ ਇੱਦਾਂ ਦੇ ਆ ਕਿ ਤੁਸੀਂ IP address ਤੋਂ ਫੜੇ ਵੀ ਜਾ ਸਕਦੇ ਹੋ। ਪਰ ਜਿਹੜੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮਰਦ ਹੋਣ ਦਾ ਹੋਰ ਵੀ ਕੁਝ ਮਤਲਬ ਹੁੰਦਾ ਹੈ। ਔਰਤ ਸਿਰਫ ਯੂਜ਼ ਕਰਨ ਦੀ ਔਰ ਸੈਕਸ ਕਰਨ ਦੇ ਇਲਾਵਾ ਵੀ ਬਹੁਤ ਵੱਡੀ ਇੱਕ ਪਰਮਾਤਮਾ ਦੀ ਦੇਣ ਹੈ। ਅਗਰ ਕੋਈ ਔਰਤ ਕੁਝ ਬੋਲ ਵੀ ਰਹੀ ਹੈ, ਅਗਰ ਤੁਹਾਨੂੰ ਨਹੀਂ ਵੀ ਪਸੰਦ ਆਉਂਦਾ, ਤਾਂ ਤੁਹਾਡਾ ਰਾਈਟ ਕੀ ਹੈ ਉਹਨੂੰ ਗਾਲਾਂ ਕੱਢਣ ਦਾ, ਉਹਨੂੰ ਅਬਿਊਜ਼ ਕਰਨ ਦਾ? ਔਰ ਜਿਹੜੇ ਚੋਰੀ ਕਰਕੇ ਤੋੜ ਮਰੋੜ ਕੇ ਜਿਹੜੇ ਕਰਦੇ ਨੇ, ਉਹਨਾਂ ਨੂੰ ਕੀ ਰਾਈਟ ਹੈ ਕਿਸੇ ਦੀ ਇਮੇਜ ਖਰਾਬ ਕਰਨ ਦਾ, ਕਿਸੇ ਨੂੰ ਇੰਨਾ ਜ਼ਿਆਦਾ ਡੀਗ੍ਰੇਡ ਕਰਨ ਦਾ? ਤਾਂ ਮੈਂ ਵਾਰਨਿੰਗ ਦਿੰਦੀ ਹਾਂ ਉਹ ਸਾਰੇ ਹੀ ਚੈਨਲ ਵਾਲਿਆਂ ਨੂੰ ਜੋ ਵੀਡੀਓ ਚੋਰੀ ਕਰਦੇ ਨੇ। ਅਗਰ ਤੁਹਾਨੂੰ ਮੇਰੀ ਕੋਈ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਬਕਾਇਦਾ ਮੇਰੇ ਕੋਲੋਂ ਪਰਮਿਸ਼ਨ ਲਓ ਔਰ ਮੇਰਾ ਨਾਮ ਯੂਜ਼ ਕਰੋ। ਮੇਰੀ ਪਰਮਿਸ਼ਨ ਦੇ ਬਾਅਦ ਤੁਸੀਂ ਉਹਨੂੰ ਕਿਸ ਹਿਸਾਬ ਨਾਲ ਯੂਜ਼ ਕਰ ਰਹੇ ਹੋ, ਉਸ ਹਿਸਾਬ ਨਾਲ ਉਹ ਯੂਜ਼ ਕਰੋ, ਪਰ ਐਦਾਂ ਹੀ ਕੁਝ ਵੀ ਕਰਕੇ ਤੁਸੀਂ ਯੂਜ਼ ਨਾ ਕਰੋ, ਕਿਉਂਕਿ ਉਹ ਸਾਡੀ ਇਮੇਜ ਖਰਾਬ ਹੁੰਦੀ ਹੈ ਜੋ ਤੁਸੀਂ ਉਹਦੇ 'ਚ ਚੇਂਜਸ ਕਰਕੇ ਪਾਉਂਦੇ ਹੋ। ਔਰ ਜਿਹੜੇ ਆਦਮੀ ਗਾਲਾਂ ਕੱਢਦੇ ਨੇ, ਉਹਨਾਂ ਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਹੈ। ਉਹਨਾਂ ਦਾ ਤਾਂ ਚਸਕਾ ਹੈ, ਉਹਨਾਂ ਦਾ ਤਾਂ ਫੂਡ ਹੈ ਗਾਲਾਂ। ਗਾਲਾਂ ਕੱਢ ਕੇ ਉਹ ਜੀਂਦੇ ਨੇ ਤੇ ਉਹਨਾਂ ਨੂੰ ਤਾਂ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ। ਸਿਰਫ ਉਹ ਉਹੀ ਕਰਕੇ ਆਪਣਾ ਟਾਈਮ ਪਾਸ ਕਰਦੇ ਨੇ। ਤਾਂ ਮੈਂ ਹੋਰ ਕੀ ਕਹਿ ਸਕਦੀ ਹਾਂ? ਬਸ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਅਗਰ ਕਿਸੇ ਨੂੰ ਵੀਡੀਓ ਚਾਹੀਦੀ ਹੈ, ਕੋਈ ਚਾਹੁੰਦਾ ਹੈ ਕਿ ਮੇਰੇ ਕੋਈ ਵਿਊ ਆਪਣੇ ਚੈਨਲ ਤੇ ਉਹ ਯੂਜ਼ ਕਰਨਾ ਚਾਹੁੰਦੇ ਨੇ, ਤਾਂ ਉਹ ਮੇਰੀ ਪਰਮਿਸ਼ਨ ਲੈ ਸਕਦੇ ਨੇ। ਮੇਰੀ ਪਰਮਿਸ਼ਨ ਦੇ ਨਾਲ ਅਗਰ ਤੁਸੀਂ ਕੁਝ ਵੀ ਕਰਦੇ ਹੋ ਤਾਂ ਮੈਂ ਆਪਣੇ ਵਿਊ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਤਿਆਰ ਹਾਂ। ਪਰ ਇੱਕ ਰਿਕੁਐਸਟ ਹੈ, ਕਿਉਂਕਿ ਪਤਾ ਤਾਂ ਚੱਲ ਜਾਂਦਾ ਹੈ, ਬਹੁਤ ਜਲਦੀ ਪਤਾ ਚੱਲ ਜਾਂਦਾ ਹੈ ਔਰ ਉਹਦੀ ਫਿਰ ਕੰਪਲੇਂਟ ਵੀ ਹੁੰਦੀ ਹੈ। ਤਾਂ ਆਪਣੀ ਚੈਨਲ ਨੂੰ ਵੀ, ਆਪਣੀ ਇਮੇਜ ਨੂੰ ਵੀ ਰਿਸਕ ਨਾ ਦਿਓ, ਤਾਂ ਦੂਸਰਿਆਂ ਦੀ ਇਮੇਜ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ।
ਆਪਣਾ ਸਾਰੇ ਖਿਆਲ ਰੱਖੋ ਔਰ ਦੂਸਰਿਆਂ ਦੀ ਇੱਜ਼ਤ ਦਾ ਵੀ ਖਿਆਲ ਰੱਖੋ, ਕਿਉਂਕਿ ਅਗਰ ਤੁਸੀਂ ਆਪਣੀ ਇੱਜ਼ਤ ਕਰਦੇ ਹੋ ਤਾਂ ਹੀ ਤੁਸੀਂ ਦੂਸਰਿਆਂ ਦੀ ਇੱਜ਼ਤ ਕਰਦੇ ਹੋ। ਜਦ ਜੋ ਲੋਕਾਂ ਦੀ ਆਪਣੀ ਇੱਜ਼ਤ ਨਹੀਂ ਹੁੰਦੀ, ਉਹ ਕਿਸੇ ਦੀ ਵੀ ਇੱਜ਼ਤ ਨਹੀਂ ਕਰ ਸਕਦੇ। ਇਹ ਗੱਲ ਤਾਂ ਬਿਲਕੁਲ ਪੱਕੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੱਲ ਸਮਝ ਆਏਗੀ ਔਰ ਅੱਗੇ ਤੋਂ ਕਿਸੇ ਔਰਤ ਨੂੰ ਜਾਂ ਕਿਸੇ ਵੀ ਆਦਮੀ ਨੂੰ ਵੀ ਜੇ ਤੁਸੀਂ ਗੰਦ ਬੋਲਦੇ ਹੋ, ਗੰਦੀਆਂ ਗਾਲਾਂ ਕੱਢਦੇ ਹੋ, ਤਾਂ ਉਹ ਸੋਚ ਸਮਝ ਕੇ ਕੱਢੋ, ਕਿਉਂਕਿ ਉਹਦੇ ਵਿੱਚੋਂ ਤੁਹਾਡਾ ਨਾਂ, ਭਾਵੇਂ ਤੁਹਾਡੀ ਫੇਕ ਆਈਡੀ ਹੈ, ਫਿਰ ਵੀ ਤੁਹਾਡੇ ਸਭ ਕੁਝ ਪਤਾ ਚੱਲ ਸਕਦਾ ਹੈ ਕਿ ਤੁਸੀਂ ਹੋ ਕੌਣ, ਕਿਉਂਕਿ ਅੱਜ ਕੱਲ੍ਹ ਦੀ ਹਰ ਚੀਜ਼ ਰਿਕਾਰਡਡ ਹੈ, ਤੁਸੀਂ ਕਿਤੇ ਭੱਜ ਕੇ ਜਾ ਨਹੀਂ ਸਕਦੇ। ਔਰ ਜੋ ਧਮਕੀਆਂ ਵੀ ਦਿੰਦੇ ਨੇ, ਜੋ ਗੰਦੇ ਲੋਕ ਨੇ, ਜੋ ਸਿਰਫ ਗੰਦ ਬੋਲਣਾ ਚਾਹੁੰਦੇ ਨੇ, ਉਹਨਾਂ ਨੂੰ ਐਂਟਰਟੇਨ ਮਿਲਦਾ ਹੈ ਜਾਂ ਉਹਨਾਂ ਨੂੰ ਮਜ਼ਾ ਆਉਂਦਾ ਹੈ ਗੰਦ ਬੋਲ ਕੇ, ਤਾਂ ਇਹ ਉਹਨਾਂ ਲਈ ਵੀ ਇੱਕ ਵਾਰਨਿੰਗ ਹੈ ਕਿ ਤੁਸੀਂ ਸੁਧਰ ਜਾਓ, ਆਪਣੀ ਆਪਣੀ ਜਿਹੜੀ ਗੰਦੀ ਜ਼ੁਬਾਨ ਹੈ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਔਰ ਔਰਤ ਦੀ ਇੱਜ਼ਤ ਕਰਨਾ ਸਿੱਖੋ।